ਕਬੀਰ ਬਿਰਹੋਂ ਭੁਜੰਗਮ ਮਨ ਵਸੈ, ਮੰਤ ਨ ਮਾਨੈ ਕੋਏ। ਸੰਗਤ ਜੀ, ਭਗਤ ਕਬੀਰ ਜੀ 76ਵੇਂ ਸ਼ਲੋਕ ਵਿੱਚ ਸਮਝਾਉਂਦੇ, ਬਿਰਹੋਂ ਤੋਂ ਭਾਵ ਹੁੰਦਾ ਵਿਛੋੜਾ, ਭੁਜੰਗਮ, ਇਹਨੂੰ ਭੁਜੰਗਮ ਨਹੀਂ ਕਹਿਣਾ। ਜ਼ਈਏ ਨੂੰ ਜੇ ਬਾਹਰ ਹੋਵੇ ਤੇ ਫਿਰ ਜਈਆ ਬੋਲਿਆ ਜਾਂਦਾ, ਵਿੱਚ ਆਵੇ ਕਿਸੇ ਸ਼ਬਦ ਦੇ ਤੇ ਇਹਨੂੰ ਐੜੇ ਦਾ ਰੂਪ gurbani ਵਿੱਚ ਦਿੱਤਾ ਗਿਆ ਹੈ। ਭੁਜੰਗਮ ਤੋਂ ਭਾਵ ਸੱਪ, ਵਿਛੋੜੇ ਦਾ ਸੱਪ ਮਨ ਵਸੈ, ਜੇ ਮਨ ਵਿੱਚ ਵਸ ਜਾਵੇ। ਕਿਸੇ ਮਨੁੱਖ ਦੇ ਮਨ ਦੇ ਵਿੱਚ ਪਰਮਾਤਮਾ ਨਾਲੋਂ ਵਿਛੋੜੇ ਦੀ ਤਾਂਘ ਉਤਪੰਨ ਹੋ ਜਾਵੇ ਵੀ ਅਸੀਂ ਪਰਮਾਤਮਾ ਨਾਲੋਂ ਵਿਛੜੇ ਹੋਏ ਹਾਂ ਤੇ ਪਰਮਾਤਮਾ ਦੇ ਨਾਲ ਮਿਲਣਾ ਚਾਹੀਦਾ। ਮੰਤ ਨਾ ਮਾਨੈ ਕੋਏ। ਤੇ ਕਹਿੰਦੇ ਵੀ ਜੇ ਵਿਕਾਰਾਂ ਨੇ ਘੇਰਾ ਪਾਇਆ ਹੋਇਆ ਫਿਰ ਤੇ ਕੋਈ ਮੰਤਰ ਨਹੀਂ ਚੱਲਦਾ, ਤੇ ਜੇ ਪਰਮਾਤਮਾ ਨਾਲ ਮਿਲਣ ਦੀ ਤਾਂਘ ਹੈ, ਵਿਛੋੜੇ ਨੇ ਡੰਗ ਮਾਰਿਆ, ਫਿਰ ਵਿਕਾਰ ਕੋਈ ਅਸਰ ਨਹੀਂ ਕਰਦੇ। ਫਿਰ ਮਨੁੱਖ ਇੱਕ ਨਾ ਇੱਕ ਦਿਨ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦਾ ਹੈ। ਰਾਮ ਵਿਯੋਗੀ ਨਾ ਜੀਐ, ਜੀਏ ਤਾਂ ਬਉਰਾ ਹੋਏ। ਜਿਹੜੇ ਵਿਛੋੜੇ ਦੇ ਡੰਗ ਦੇ ਵਿੱਚ ਰਾਮ ਵਿਯੋਗੀ ਹੋ ਗਏ ਨੇ, ਪਰਮਾਤਮਾ ਦੇ ਪ੍ਰੇਮੀ ਬਣ ਗਏ ਨੇ, ਨਾ ਜੀਏ, ਉਹ ਵਿਕਾਰਾਂ ਵਾਲਾ ਜੀਵਨ ਨਹੀਂ ਜਿੰਦੇ। ਫਿਰ ਪਾਤਸ਼ਾਹੀ ਬਖਸ਼ਿਸ਼ ਕਰਦੇ, ਉਹ ਸੰਸਾਰੀ ਜੀਵਨ ਨਹੀਂ ਜਿੰਦੇ, ਉਹਨਾਂ ਦੇ ਜੀਵਨ ਜਿਉਣ ਦਾ ਢੰਗ ਹੀ ਹੋਰ ਹੋ ਜਾਂਦਾ। ਜੀਏ ਤਾਂ ਬਉਰਾ ਹੋਏ, ਉਹ ਪਰਮਾਤਮਾ ਦੇ ਪਿਆਰ ਵਿੱਚ ਜਿੰਦੇ ਨੇ ਤੇ ਲੋਕਾਂ ਦੇ ਭਾਵ ਉਹ ਮੂਰਖ ਨੇ, ਝੱਲੇ ਨੇ, ਲੋਕੀ ਉਹਨਾਂ ਨੂੰ ਝੱਲੇ ਸਮਝਦੇ, ਬੌਰੇ ਸਮਝਦੇ ਨੇ, ਪਰ ਉਹ ਪਰਮਾਤਮਾ ਦੇ ਪਿਆਰ ਵਿੱਚ ਇੱਕਮਿਕ ਹੋ ਕੇ ਜਿੰਦੇ ਹਨ। ਸੰਸਾਰੀ ਵਿਕਾਰਾਂ ਦੇ ਨਾਲ, ਸੰਸਾਰੀ ਪਦਾਰਥਾਂ ਦੇ ਨਾਲ ਉਹਨਾਂ ਦਾ ਬਹੁਤਾ ਮੋਹ ਨਹੀਂ ਹੈਗਾ। ਕਬੀਰ ਪਾਰਸ ਚੰਦਨ, 77ਵੇਂ ਸ਼ਲੋਕ ਵਿੱਚ ਸਮਝਾਉਂਦੇ, ਕਹਿੰਦੇ ਪਾਰਸ ਤੇ ਚੰਦਨ ਤਿੰਨ ਹੈ ਏਕ ਸੁਗੰਧ। ਸੁਗੰਧ ਮੀਨ ਖੁਸ਼ਬੂ, ਇੱਥੇ ਖੁਸ਼ਬੂ ਤੋਂ ਭਾਵ ਗੁਣ। ਕਹਿੰਦੇ ਇਹਨਾਂ ਵਿੱਚ ਇੱਕ ਇੱਕ ਗੁਣ ਹੈ, ਪਾਰਸ ਵਿੱਚ ਤੇ ਚੰਦਨ ਦੇ ਵਿੱਚ।
ਤੇਹ ਮਿਲ ਤੇਉ ਉੱਤਮ ਭਏ, ਲੋਹ ਕਾਠ ਨਿਰਗੰਧ। ਲੋਹ ਤੋਂ ਭਾਵ ਲੋਹਾ, ਕਾਠ ਨਿਰਗੰਧ, ਨਿਰਗੰਧ ਵਿੱਚ ਖੁਸ਼ਬੂ ਤੋਂ ਬਿਨਾਂ ਜਿਹੜੀ ਲੱਕੜ ਹੈ। ਕਹਿੰਦੇ ਵੀ ਪਾਰਸ ਵਿੱਚ ਇਹ ਗੁਣ ਹੈ ਵੀ ਉਹ ਲੋਹੇ ਨੂੰ ਸੋਨਾ ਬਣਾ ਦਿੰਦਾ, ਤੇ ਚੰਦਨ ਵਿੱਚ ਇਹ ਗੁਣ ਹੈ ਵੀ ਉਹ ਖੁਸ਼ਬੂ ਤੋਂ ਹੀਣੀ ਜਿਹੜੀ ਲੱਕੜ ਹੈ ਨਾ, ਉਹਦੇ ਵਿੱਚ ਵੀ ਖੁਸ਼ਬੂ ਪੈਦਾ ਕਰ ਦਿੰਦਾ। ਜਿਹੜੀ ਲੱਕੜ ਚੰਦਨ ਦੇ ਕੋਲ ਹੋ ਜੇ, ਜਿਹੜਾ ਦਰਖਤ ਚੰਦਨ ਦੇ ਕੋਲ ਹੋ ਜੇ, ਉਹਦੇ ਵਿੱਚ ਵੀ ਖੁਸ਼ਬੂ ਆਉਂਦੀ ਹੈ। ਲੋਹਾ ਪਾਰਸ ਦੇ ਨਾਲ ਜੁੜ ਜਾਵੇ ਤਾਂ ਉਹ ਸੋਨਾ ਬਣ ਜਾਂਦਾ। ਇਸੇ ਤਰ੍ਹਾਂ ਹੀ ਜਿਹੜੇ ਪਰਮਾਤਮਾ ਦੇ ਚੰਗੇ ਗੁਣਾਂ ਨਾਲ, ਨਾਮ ਨਾਲ, ਬਾਣੀ ਨਾਲ ਜੁੜ ਜਾਂਦੇ ਨੇ, ਬਾਬਾ ਜੀ ਕਹਿੰਦੇ ਭਾਈ ਉਹ ਰਾਮ ਵਿਯੋਗੀ ਹੋ ਜਾਂਦੇ ਨੇ, ਉਹ ਵਾਹਿਗੁਰੂ ਦੇ ਪ੍ਰੇਮੀ ਹੋ ਜਾਂਦੇ, ਵਾਹਿਗੁਰੂ ਦੇ ਪਿਆਰੇ ਭਗਤ ਸੇਵਕ ਬਣ ਜਾਂਦੇ। ਉਹਨਾਂ ਦੇ ਵਿੱਚੋਂ ਚੰਗੇ ਗੁਣਾਂ ਦੀ ਖੁਸ਼ਬੂ ਆਉਣ ਲੱਗ ਜਾਂਦੀ। ਉਹ ਵੀ ਪਾਰਸ ਗੁਰੂ ਨਾਲ ਜੁੜ ਕੇ ਸੋਨਾ ਪਾਰਸ ਬਣ ਜਾਂਦੇ ਨੇ। ਕਬੀਰ ਜਮ ਕਾ ਠੇਂਗਾ ਬੁਰਾ ਹੈ। ਜਮ ਕਾ ਠੇਂਗਾ, ਠੇਂਗਾ ਮੀਨਜ਼ ਸੱਟ ਚੋਟ। ਜਮਾਂ ਦੀ ਚੋਟ ਕਹਿੰਦੇ ਬਹੁਤ ਮਾੜੀ ਹੈ ਭਾਈ, ਉਹ ਨਹੀਂ ਸਹਿਆ ਜਾਏ। ਜਮਾਂ ਦੀ ਡਾਂਗ ਜਿਹੜੀ ਉਹ ਨਹੀਂ ਸਹੀ ਜਾਂਦੀ, ਉਹਨਾਂ ਦੀ ਕੁੱਟ ਨਹੀਂ ਸਹੀ ਜਾਂਦੀ। ਪੈਂਦੀ ਕਦੋਂ ਹੈ ਇਹ ਦੁੱਖ, ਕਦੋਂ ਦੇਖਣੇ ਪੈਂਦੇ? ਜਦੋਂ ਮਨੁੱਖ ਨਾਮ ਤੋਂ, ਬਾਣੀ ਤੋਂ ਟੁੱਟ ਜਾਂਦਾ, ਵਿਕਾਰਾਂ ਵਿੱਚ ਫਸ ਜਾਂਦਾ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਮੋਹਿ ਦੇ ਮੰਮੇ ਨੂੰ ਦੋ ਮਾਤਰਾ ਨੇ, ਹੋੜਾ ਵੀ ਤੇ ਔਂਕੜ ਵੀ ਹੈ। ਇੱਥੇ ਹੋੜੇ ਦੇ ਨਾਲ ਉਚਾਰਨ ਨਹੀਂ ਕਰਨਾ, ਔਂਕੜ ਨਾਲ ਉਚਾਰਨ ਕਰਨਾ। ਹੋੜਾ ਤਾਂ ਲੱਗਾ ਵੀ ਅਸਲ ਵਿੱਚ ਇਹ ਸ਼ਬਦ ਹੋੜੇ ਨਾਲ ਹੁੰਦਾ ਹੈ, ਪਰ ਇੱਥੇ ਸ਼ਬਦ ਦੀ ਚਾਲ ਦੇ ਅਨੁਸਾਰ ਇਹਨੂੰ ਔਂਕੜ ਨਾਲ ਬੋਲਿਆ ਜਾਣਾ। ਇਸ ਲਈ ਪਾਤਸ਼ਾਹ ਜੀ ਨੇ ਸਮਝਾਇਆ ਵੀ ਆਂਦਾ ਇਹ ਹੋੜੇ ਨਾਲ ਹੀ ਹੈ, ਪਰ ਇੱਥੇ ਇਹਨੂੰ ਔਂਕੜ ਨਾਲ ਬੋਲਣਾ। ਪਰਮਾਤਮਾ ਨੇ ਇੱਕ ਗੁਰੂ ਮੈਨੂੰ ਮਿਲਾ ਦਿੱਤਾ, ਤਿਨ ਲੀਆ ਅੰਚਲ ਲਾਏ। ਗੁਰੂ ਦਾ ਪੱਲਾ ਫੜ ਲਿਆ ਤੇ ਜਮਾਂ ਦੀ ਸੱਟ ਤੋਂ ਬਚਾਅ ਹੋ ਗਿਆ। ਜਮਾਂ ਵਿਕਾਰਾਂ ਦੀ ਸੱਟ ਤੋਂ, ਦੁੱਖਾਂ ਤੋਂ ਬਚਾਅ ਹੋ ਗਿਆ ਜਦੋਂ ਗੁਰੂ ਦੇ ਰਾਹੀਂ ਨਾਮ ਦਾ ਪੱਲਾ ਫੜਿਆ।
ਇਸ ਲਈ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ, ਭਾਈ ਵਾਹਿਗੁਰੂ ਦੇ ਨਾਮ ਨਾਲ ਜੁੜ, ਵਿਛੋੜੇ ਦੀ ਤਾਂਘ ਅੰਦਰ ਪੈਦਾ ਕਰ, ਪਰਮਾਤਮਾ ਨਾਲ ਮਿਲਣ ਦੀ ਤਾਂਘ ਪੈਦਾ ਕਰ। ਕਬੀਰ ਬੈਦ ਕਹੇ ਹਉ ਹੀ ਭਲਾ। 79ਵਾਂ ਸ਼ਲੋਕ, ਉਹਦੇ ਵਿੱਚ ਬਾਬਾ ਜੀ ਬਖਸ਼ਿਸ਼ ਕਰਦੇ। ਵੈਦ ਕਹਿੰਦਾ ਵੀ ਮੈਂ ਬਹੁਤ ਚੰਗਾ ਹਾਂ। ਕਈ ਡਾਕਟਰ ਕਹਿੰਦੇ ਵੀ ਬੰਦੇ ਦੇ ਵਿੱਚ ਸਾਹ ਚੱਲਦੇ ਹੋਣ, ਜਿਹੜੀ ਮਰਜ਼ੀ ਬਿਮਾਰੀ ਹੋਵੇ, ਸਾਡੇ ਕੋਲ ਆ ਜੇ, ਅਸੀਂ ਉਹਨੂੰ ਮਰਨ ਨਹੀਂ ਦਿੰਦੇ। ਦਾਰੂ ਮੇਰੇ ਵੱਸ, ਮੇਰੇ ਵੱਸ ਵਿੱਚ ਇਹਦਾ ਇਲਾਜ ਹੈਗਾ, ਮੈਨੂੰ ਪਤਾ ਵੀ ਇਹਨੇ ਕਿੱਦਾਂ ਬਚਣਾ। ਤਾਂ ਭਗਤ ਕਬੀਰ ਜੀ ਇਹਦਾ ਉੱਤਰ ਦਿੰਦੇ, ਕਹਿੰਦੇ ਤੋ ਬਸਤ ਗੋਪਾਲ ਕੀ ਜਬ ਪਾਵੈ ਲੇ ਖਸ। ਇਹ ਤੇ ਭਾਈ ਜਿੰਦ ਸਵਾਸ ਇਹ ਪਰਮਾਤਮਾ ਦੀ ਦਾਤ ਹੈ, ਜਦੋਂ ਚਾਹਵੇ ਇਹਨੂੰ ਖਿੱਚ ਲਵੇ, ਜਦੋਂ ਚਾਹਵੇ ਸਰੀਰ ਨੂੰ ਮੌਤ ਦੇ ਦੇ, ਜਦੋਂ ਚਾਹਵੇ ਜਿੰਦ ਨੂੰ ਸਰੀਰ ਵਿੱਚੋਂ ਕੱਢ ਲਵੇ, ਇਹ ਤੇ ਵਾਹਿਗੁਰੂ ਦੀ ਦਾਤ ਹੈ। ਕਬੀਰ ਨੌਬਤ ਆਪਣੀ ਦਿਨ ਦਸ ਲੇਹੋ ਬਜਾਏ। 80ਵੇਂ ਸ਼ਲੋਕ ਵਿੱਚ ਸਮਝਾਉਂਦੇ, ਨੌਬਤ ਤੋਂ ਭਾਵ ਵਾਜੇ ਗਾਜੇ ਵਜਾਣੇ, ਪ੍ਰਸਿੱਧੀ ਪ੍ਰਾਪਤ ਕਰਨੀ, ਮੌਜਾਂ ਮਾਣਨੀਆਂ। ਕਹਿੰਦੇ ਵਾਜੇ ਦਿਨ 10 ਲੇਹੋ ਬਜਾਏ, 10 ਦਿਨ ਹੀ ਵੱਜਦੇ, ਭਾਵ ਥੋੜੇ ਦਿਨਾਂ ਵਾਸਤੇ ਤੈਨੂੰ ਇਹ ਮੌਜਾਂ ਮਿਲੀਆਂ ਨੇ, ਜਿਹੜੀਆਂ ਤੂੰ ਮੌਜਾਂ ਮਾਣਦਾ ਪਿਆ ਪਰਮਾਤਮਾ ਨੂੰ ਭੁੱਲ ਕੇ, ਪਰਮਾਤਮਾ ਤੋਂ ਬੇਮੁਖ ਹੋ ਕੇ, ਗੁਰੂ ਤੋਂ ਬੇਮੁਖ ਹੋ ਕੇ ਜਿਹੜੀਆਂ ਮੌਜਾਂ ਮਾਣਦਾ ਪਿਆ ਹੈ, ਇਹ ਥੋੜੇ ਦਿਨਾਂ ਵਾਸਤੇ ਨੇ। ਨਦੀ ਨਾਵ ਸੰਜੋਗ ਜਿਉ, ਨਦੀ ਨਾਵ, ਨਾਵ ਤੋਂ ਭਾਵ ਬੇੜੀ, ਸੰਜੋਗ ਜਿਉ, ਬੇੜੀ ਦੇ ਵਿੱਚ ਬੈਠ ਕੇ ਕਿੰਨੇ ਹੀ ਲੋਕ ਦਰਿਆ ਪਾਰ ਕਰਦੇ, ਜਾਂ ਏਦਾਂ ਕਹਿ ਲਓ ਕਿਧਰੇ ਸਫ਼ਰ ਤੇ ਜਾਈਏ, ਬੱਸ ਵਿੱਚ ਬੈਠੇ ਹੋਈਏ, ਕਿੰਨੇ ਲੋਕ ਬੈਠੇ ਹੁੰਦੇ, ਟ੍ਰੇਨ ਵਿੱਚ ਕਿੰਨੇ ਲੋਕ ਬੈਠੇ ਹੁੰਦੇ, ਜਹਾਜ਼ ਵਿੱਚ ਕਿੰਨੇ ਲੋਕ ਬੈਠੇ ਹੁੰਦੇ। ਬਹੁਰ ਨਾ ਮਿਲਹਿ ਆਏ, ਦੁਬਾਰਾ ਉਹ ਸਾਰੇ ਦੇ ਸਾਰੇ ਕਦੇ ਇਕੱਠੇ ਨਹੀਂ ਹੁੰਦੇ। ਕਦੇ ਕਦੇ ਕੋਈ ਇੱਕ ਮਿਲ ਗਿਆ, ਦੋ ਮਿਲ ਗਿਆ, 10 ਮਿਲ ਗਏ। ਜੇ ਸਾਡੇ ਨਾਲ 300 ਬੰਦਾ ਬੈਠਾ ਤੇ ਆਖੀਏ ਵੀ ਦੁਬਾਰਾ 300 ਦੇ 300 ਇਕੱਠੇ ਹੋ ਜਾਣ, ਕਹਿੰਦੇ ਭਾਈ ਏਦਾਂ ਨਹੀਂ ਹੁੰਦਾ, ਇਹ ਤੇ ਸੰਜੋਗ ਹੈ, ਇਕੱਠੇ ਹੋ ਗਏ, ਦੁਬਾਰਾ ਨਹੀਂ ਹੋ ਸਕਦੇ ਸਾਰੇ ਇਕੱਠੇ। ਏਦਾਂ ਹੀ ਭਗਤ ਕਬੀਰ ਜੀ ਸਮਝਾਉਂਦੇ, ਭਾਈ ਇਹ ਤੈਨੂੰ ਇਹ ਸਰੀਰ, ਇਹ ਜਨਮ ਚੰਗੇ ਸੰਜੋਗਾਂ ਕਰਕੇ ਮਿਲਿਆ, ਦੁਬਾਰਾ ਛੇਤੀ ਨਹੀਂ ਮਿਲਣਾ। ਇਹ ਪਰਿਵਾਰ ਸੰਜੋਗਾਂ ਕਰਕੇ ਮਿਲਿਆ, ਦੁਬਾਰਾ ਨਹੀਂ ਮਿਲਾਪ ਹੋਣਾ। ਇਹ ਸਰੀਰ ਪਤਾ ਨਹੀਂ ਦੁਬਾਰਾ ਕਦੋਂ ਮਿਲਣਾ, ਅਰਬਾਂ ਖਰਬਾਂ ਸਾਲਾਂ ਬਾਅਦ, ਅਣਗਿਣਤ ਜੂਨਾਂ ਬਾਅਦ। ਇਸ ਲਈ ਭਾਈ ਗੁਰੂ ਦੇ ਨਾਲ ਜੁੜ, ਨਾਮ ਨਾਲ ਜੁੜ ਤੇ ਰਾਮ ਵਿਯੋਗੀ ਬਣ, ਵਾਹਿਗੁਰੂ ਦਾ ਪ੍ਰੇਮੀ ਬਣ, ਵਾਹਿਗੁਰੂ ਦਾ ਸੇਵਕ ਬਣ, ਤੇਰਾ ਜੀਵਨ ਸਫਲਾ ਹੋ ਜਾਵੇ।